ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ ਜਿਹੜਾ P D F A ਪਸ਼ੂ ਮੇਲਾ ਜਗਰਾਉਂ ਹੋਣ ਜਾ ਰਿਹਾ ਹੈਗਾ, ਤਕਰੀਬਨ ਸ਼ੁਰੂ ਹੋ ਹੀ ਚੁੱਕਿਆ ਮੇਲਾ, ਤੇ ਉਹਦੇ ਬਾਰੇ ਤੁਹਾਨੂੰ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਦੁੱਧ ਵਾਲੇ ਪਸ਼ੂਆਂ ਦੀ ਐਂਟਰੀ ਕਦੋਂ ਆਗੀ ਤੇ ਬਰੀਡ ਵਾਲਿਆਂ ਦੀ ਕਦੋਂ ਆਗੀ ਤੇ ਕਿਹੜੀਆਂ ਕਿਹੜੀਆਂ ਕੈਟਾਗਰੀਆਂ ਗੀਆਂ, ਸਾਰੀਆਂ ਤੁਹਾਨੂੰ ਆਪਾਂ ਜਾਣਕਾਰੀ ਦੇਵਾਂਗੇ। ਤੇ ਸਾਰਾ ਮੇਲਾ ਆਪਾਂ ਕਵਰ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਇਸ ਵਾਰ। ਤਿੰਨੇ ਦਿਨ ਜੋ ਮਿਲਕਿੰਗ ਹੋਣੀ ਆ ਉਹ ਵੀ ਆਪਾਂ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਹ ਜੋ ਸਾਰੀਆਂ ਤੁਸੀਂ ਝਲਕੀਆਂ ਦੇਖ ਰਹੇ ਹੋ, ਇਹ P D F A ਪਸ਼ੂ ਮੇਲੇ ਦੀਆਂ ਹੀ ਆ, ਜਗਰਾਉਂ ਦੀਆਂ, ਪਿਛਲੀ ਵਾਰ ਦੀਆਂ, ਜਿਹੜਾ ਦੋ ਹਜ਼ਾਰ ਚੌਵੀ 'ਚ ਹੋਇਆ ਸੀ ਉਹ ਆਪਾਂ ਸਾਰਾ ਕਵਰ ਕਰਿਆ ਸੀਗਾ, ਤੇ ਉਹ ਤੁਸੀਂ ਆਪਣੇ ਚੈਨਲ 'ਤੇ ਜਾ ਕੇ ਦੇਖ ਸਕਦੇ ਹੋਗੇ। ਤੇ ਇਸ ਵਾਰ ਵੀ ਆਪਾਂ ਸਾਰਾ ਮੇਲਾ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਤੇ ਆਪਣੇ ਚੈਨਲ ਦੇ ਨਾਲ ਜੁੜ ਸਕਦੇ ਹੋ ਤੁਸੀਂ। YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਘੰਟੀ ਨੂੰ ਆਲ 'ਤੇ ਸੈੱਟ ਕਰੋ ਤਾਂ ਕਿ ਤੁਹਾਨੂੰ ਹਰੇਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ Facebook page ਨੂੰ ਕਰ ਲਿਓ ਫੋਲੋ। ਨੈਟਵਰਕ ਪ੍ਰੋਬਲਮ ਤਾਂ ਬਹੁਤ ਹੁੰਦੀ ਆ, ਫਿਰ ਵੀ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆਂਗੇ ਵੀ ਸਾਰਾ ਮੇਲਾ ਕਵਰ ਕਰਕੇ ਤੁਹਾਨੂੰ ਦਿਖਾਉਣ ਦੀ, ਤੇ ਸਾਰਾ ਹੀ ਆਪਾਂ ਕਵਰ ਕਰਾਂਗੇ। ਤੁਸੀਂ ਆਪਣੇ ਚੈਨਲ ਦੇ ਨਾਲ ਜੁੜ ਸਕਦੇ ਹੋ, YouTube channel ਤੇ Facebook page ਦੋਵਾਂ ਦੇ ਨਾਲ ਤੁਸੀਂ ਜੁੜ ਸਕਦੇ ਹੋਗੇ। ਤੇ ਹੁਣ ਆਪਾਂ ਗੱਲ ਕਰਦੇ ਆਂਗੇ ਕੰਪੀਟੀਸ਼ਨਾਂ ਦੀ ਵੀ ਕਿਹੜੇ ਕਿਹੜੇ ਹੋਣੇ ਆਗੇ। ਸਭ ਤੋਂ ਪਹਿਲਾਂ ਆਪਾਂ ਮਿਲਕਿੰਗ ਵਾਲਿਆਂ ਦੀ ਗੱਲ ਹੀ ਕਰਦੇ ਹਾਂ। ਚਾਰ ਤਰੀਕ ਨੂੰ ਐਂਟਰੀ ਆ, ਸਾਢੇ ਨੌ ਤੋਂ ਸਾਢੇ ਪੰਜ ਵਜੇ ਤੱਕ ਐਂਟਰੀ ਹੈਗੀ ਪਸ਼ੂਆਂ ਦੀ, ਜੋ ਦੁੱਧ ਚੁਆਈ ਵਾਲੇ ਹੈਗੇ। ਤੇ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਆ ਗਈਆਂ ਵੱਡੀਆਂ ਗਾਵਾਂ ਐਚ ਐਫ, ਫਿਰ ਚਾਰ ਦੰਦ ਵਹਿੜਾਂ, ਫਿਰ ਦੋ ਦੰਦ ਵਹਿੜਾਂ, ਉਸ ਤੋਂ ਬਾਅਦ ਜਰਸੀ ਵੱਡੀਆਂ ਗਾਵਾਂ ਤੇ ਚਾਰ ਦੰਦ ਵਹਿੜਾਂ ਦਾ ਮੁਕਾਬਲਾ, ਤੇ ਉਸ ਤੋਂ ਬਾਅਦ ਫਿਰ ਵੱਡੀਆਂ ਮੱਝਾਂ ਮੋਹਰਾ ਤੇ ਵੱਡੀਆਂ ਮੱਝਾਂ ਨੀਲੀ ਰਾਵੀ। ਇਹ ਮੁਕਾਬਲੇ ਹੈਗੇ। ਪੰਜ ਮੁਕਾਬਲੇ ਹੈਗੇ ਆ ਗਾਵਾਂ ਦੇ ਵਿੱਚ, ਜਰਸੀ ਤੇ ਐਚ ਐਫ, ਦੋ ਮੱਝਾਂ ਦੇ ਵਿੱਚ, ਤਕਰੀਬਨ ਸਾਰੇ ਸੱਤ ਮੁਕਾਬਲੇ ਬਣਦੇ ਹੈਗੇ। ਇਹ ਮਿਲਕਿੰਗ ਦੇ ਮੁਕਾਬਲੇ ਹੈਗੇ। ਚਾਰ ਤਰੀਕ ਨੂੰ ਐਂਟਰੀ ਹੈਗੀ ਸਾਢੇ ਨੌ ਤੋਂ ਸਾਢੇ ਪੰਜ ਵਜੇ ਤੱਕ ਸ਼ਾਮ ਨੂੰ। ਤੇ ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਬਰੀਡ ਵਾਲੇ ਜੋ ਮੁਕਾਬਲੇ ਹੋਣੇ ਹੈਗੇ ਬਿਊਟੀ ਦੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਆ ਗਈਆਂ ਵੱਡੀਆਂ ਗਾਵਾਂ ਐਚ ਐਫ, ਫਿਰ ਆ ਗਈਆਂ ਚਾਰ ਦੰਦ ਵਹਿੜਾਂ, ਫਿਰ ਦੋ ਦੰਦ ਵਹਿੜਾਂ, ਫਿਰ ਖੀਰੀਆਂ ਵਹਿੜਾਂ। ਉਸ ਤੋਂ ਬਾਅਦ ਆ ਗਈਆਂ ਜਰਸੀ ਵੱਡੀਆਂ ਗਾਵਾਂ ਮਿਲਕ ਵਾਲੀਆਂ, ਤੇ ਉਸ ਤੋਂ ਬਾਅਦ ਆ ਗਈਆਂ ਚਾਰ ਦੰਦ ਜਰਸੀ, ਦੋ ਦੰਦ ਜਰਸੀ ਤੇ ਖੀਰੀਆਂ ਜਰਸੀ ਵਹਿੜਾਂ। ਇਹ ਗਾਵਾਂ ਦੇ ਮੁਕਾਬਲੇ ਹੋਣੇ ਹੈਗੇ। ਦੁਬਾਰੇ ਤੁਹਾਨੂੰ ਫੇਰ ਦੱਸ ਦਿੰਦੇ ਹਾਂ ਆਪਾਂ। ਵੱਡੀਆਂ ਗਾਵਾਂ ਦਾ ਮਿਲਕ ਬਿਊਟੀ ਮੁਕਾਬਲਾ ਐਚ ਐਫ ਤੇ ਜਰਸੀ ਦਾ, ਉਸ ਤੋਂ ਬਾਅਦ ਚਾਰ ਦੰਦ ਦਾ, ਦੋ ਦੰਦ ਦਾ ਤੇ ਖੀਰੀਆਂ ਦਾ। ਜਰਸੀ ਤੇ ਐਚ ਐਫ ਦੇ ਵਿੱਚ ਇਹ ਮੁਕਾਬਲੇ ਹੋਣੇ ਹੈਗੇ। ਉਸ ਤੋਂ ਬਾਅਦ ਆਪਾਂ ਮੱਝਾਂ ਦੀ ਗੱਲ ਕਰ ਲਈਏ, ਤੇ ਮੱਝਾਂ ਦੇ ਵਿੱਚ ਮੋਹਰਾ ਤੇ ਨੀਲੀ ਰਾਵੀ ਵੱਡੀਆਂ ਮੱਝਾਂ ਮਿਲਕ ਬਿਊਟੀ ਦਾ ਮੁਕਾਬਲਾ। ਉਸ ਤੋਂ ਬਾਅਦ ਮੋਹਰਾ ਤੇ ਨੀਲੀ ਰਾਵੀ ਦੋ ਦੰਦ ਦਾ ਮੁਕਾਬਲਾ। ਦੋ ਦੰਦ ਝੋਟੀਆਂ ਦਾ ਮੁਕਾਬਲਾ ਹੋਣਾ, ਚਾਰ ਦੰਦ ਦਾ ਮੁਕਾਬਲਾ ਹੈ ਨਹੀਂ ਗਾ। ਦੋ ਦੰਦ ਦਾ ਮੁਕਾਬਲਾ ਹੋਣਾ, ਫਿਰ ਹੋਣਾ ਖੀਰੀਆਂ ਦਾ। ਦੁਬਾਰੇ ਤੁਹਾਨੂੰ ਆਪਾਂ ਫੇਰ ਦੱਸ ਦਿੰਦੇ ਹਾਂ, ਮੱਝਾਂ ਦੇ ਵਿੱਚ ਮੋਹਰਾ ਤੇ ਨੀਲੀ ਰਾਵੀ ਮਿਲਕ ਬਿਊਟੀ ਮੁਕਾਬਲੇ, ਉਸ ਤੋਂ ਬਾਅਦ ਦੋ ਦੰਦ ਝੋਟੀਆਂ ਦਾ, ਫਿਰ ਖੀਰੀਆਂ ਝੋਟੀਆਂ ਦਾ, ਇਹ ਮੁਕਾਬਲੇ ਹੋਣੇ ਹੈਗੇ। ਤਕਰੀਬਨ ਤੁਹਾਨੂੰ ਆਪਾਂ ਸਾਰਾ ਦੱਸਤਾ ਤੇ ਬਹੁਤ ਹੀ ਚੰਗੇ ਮੁਕਾਬਲੇ ਹੁੰਦੇ ਹੈਗੇ ਗਾਵਾਂ ਦੇ ਵਿੱਚ ਤੇ ਮੱਝਾਂ ਦੇ ਵਿੱਚ। ਬਹੁਤ ਚੰਗਾ ਮੇਲਾ ਹੁੰਦਾ ਗਾ, ਬਹੁਤ ਹੀ ਵੱਡਾ ਮੇਲਾ ਹੁੰਦਾ ਗਾ। ਤਕਰੀਬਨ ਸਾਰੀ ਦੁਨੀਆ ਤੋਂ ਲੋਕ ਪਹੁੰਚਦੇ ਹੈਗੇ ਦੂਰੋਂ ਦੂਰੋਂ ਹੁੰਮ ਹੁਮਾ ਕੇ, ਕਿਉਂਕਿ ਦੇਖਣ ਯੋਗ ਹੁੰਦਾ ਗਾ। ਅਤੇ ਜਿਹੜੇ ਭਰਾ ਪਹੁੰਚ ਸਕਦੇ ਆ ਜ਼ਰੂਰ ਪਹੁੰਚੋ, ਕਿਉਂਕਿ ਦੇਖਣ ਨੂੰ ਬਹੁਤ ਕੁਛ ਤੁਹਾਨੂੰ ਮਿਲੂਗਾ ਅਤੇ ਸਿੱਖਣ ਨੂੰ ਵੀ ਤੁਹਾਨੂੰ ਬਹੁਤ ਕੁਛ ਮਿਲੂਗਾ। ਜ਼ਰੂਰ ਪਹੁੰਚੋ। ਅਤੇ ਜਿਹੜੇ ਭਰਾ ਨਹੀਂ ਪਹੁੰਚ ਸਕਦੇ, ਉਹ ਅੱਡੋ ਅੱਡ ਚੈਨਲਾਂ 'ਤੇ ਵੀਡੀਓ ਆਉਣਗੀਆਂ। ਜਿਵੇਂ ਤੁਹਾਨੂੰ ਦੱਸਿਆ ਕਿ ਆਪਾਂ ਵੀ ਸਾਰਾ ਮੇਲਾ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ, ਜਿੰਨੇ ਵੀ ਕੰਪੀਟੀਸ਼ਨ ਹੋਣੇ ਆ ਤਿੰਨੇ ਦਿਨ ਉਹ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ ਅਤੇ ਜੋ ਮਿਲਕਿੰਗ ਹੋਣੀ ਆ ਉਹ ਵੀ ਤੁਹਾਨੂੰ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਹ ਲਗਭਗ ਜਿਹੜੀ ਲਾਈਵ ਮਿਲਕਿੰਗ ਆ ਉਹ ਜ਼ਿਆਦਾਤਰ ਕੋਸ਼ਿਸ਼ ਕਰਾਂਗੇ ਆਪਾਂ YouTube channel ਦੇ ਉੱਤੇ। ਅਤੇ ਸਾਰਾ ਮੇਲਾ ਦੇਖਣ ਲਈ ਤੁਸੀਂ ਆਪਣੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਜ਼ਿਆਦਾ ਕੋਸ਼ਿਸ਼ ਆਪਾਂ YouTube 'ਤੇ ਕਰਾਂਗੇ ਅਤੇ ਕੋਸ਼ਿਸ਼ Facebook 'ਤੇ ਵੀ ਕਰਾਂਗੇ। ਫਿਰ ਨੈਟਵਰਕ ਦੀ ਪ੍ਰੋਬਲਮ ਜ਼ਰੂਰ ਹੁੰਦੀ ਆ, ਪਰ ਆਪਾਂ ਸਾਰਾ ਹੈਂਡਲ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਆਪਣੇ ਚੈਨਲ ਨਾਲ ਤੁਸੀਂ ਜੁੜ ਸਕਦੇ ਹੋ, ਨੋਟੀਫਿਕੇਸ਼ਨ ਨੂੰ ਸੈੱਟ ਕਰ ਲਿਓ ਆਲ 'ਤੇ, ਕਿਉਂਕਿ ਤੁਹਾਨੂੰ ਨੋਟੀਫਿਕੇਸ਼ਨ ਉਹਦੀ ਮਿਲਦਾ ਰਹੇ। ਤਕਰੀਬਨ ਆਪਾਂ ਸਾਰੇ ਮੇਲੇ ਕਵਰ ਕਰਦੇ ਰਹਿੰਦੇ ਆਂਗੇ। ਪਿਛਲੀ ਵਾਰ ਵੀ ਇਹ ਕਵਰ ਕਰਿਆ ਸੀ ਅਤੇ ਇਸ ਵਾਰ ਵੀ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਅਤੇ ਆਹ ਜਿਹੜੀਆਂ ਮਗਰੋਂ ਝਲਕੀਆਂ ਤੁਸੀਂ ਦੇਖ ਸਕਦੇ ਹੋ, ਇਹ ਬੀ ਐਫ ਏ ਪਸ਼ੂ ਮੇਲੇ ਧਨੌਲੇ ਦੀਆਂ, ਇਹ ਵੀ ਆਪਾਂ ਸਾਰਾ ਕਵਰ ਕਰਿਆ ਸੀਗਾ। ਅਤੇ ਜਾਣਕਾਰੀ ਕਿੱਦਾਂ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਹੋਰ ਭਰਾਵਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ। ਤਕਰੀਬਨ ਸਭ ਨੂੰ ਪਤਾ ਹੀ ਹੁੰਦਾ, ਫਿਰ ਵੀ ਨਵੇਂ ਭਰਾ ਬਹੁਤ ਹੁੰਦੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਗਾ, ਅਤੇ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਇਹ ਜਗਰਾਉਂ ਆ ਜੋ P D F A ਦਾ ਮੇਲਾ ਹੋਣਾ, ਇਹ ਪਸ਼ੂ ਮੰਡੀ ਜਗਰਾਉਂ ਦੇ ਵਿੱਚ ਹੋਣਾ ਗਾ, ਜਿੱਥੇ ਪਸ਼ੂਆਂ ਦੀ ਮੰਡੀ ਲੱਗਦੀ ਆ ਉੱਥੇ ਇਹ ਮੇਲਾ ਹੋਣਾ ਗਾ। ਅਤੇ ਲੁਧਿਆਣਾ, ਮੋਗਾ ਲੁਧਿਆਣਾ ਰੋਡ ਦੇ ਉੱਤੇ ਇਹ ਮੇਲਾ ਲੱਗਣਾ ਗਾ, ਬਿਲਕੁਲ ਰੋਡ ਦੇ ਉੱਤੇ ਹੀ ਹੈਗਾ ਅਤੇ ਲੁਧਿਆਣਾ ਹੀ ਜ਼ਿਲ੍ਹਾ ਪੈ ਜਾਂਦਾ ਗਾ। ਅਤੇ ਸਟਾਲਾਂ, ਮਸ਼ੀਨਰੀ, ਫੀਡਾਂ, ਕੰਪਨੀਆਂ ਬਹੁਤ ਆਉਣੀਆਂ ਗੀਆਂ, ਦਵਾਈਆਂ ਵਾਲੀਆਂ, ਹਰੇਕ ਪ੍ਰਕਾਰ ਦੀ ਕੰਪਨੀ, ਇਹੋ ਜਿਹੀ ਕੋਈ ਕੰਪਨੀ ਨਹੀਂ ਹੋਣੀ ਜਿਹੜੀ ਨਾ ਆਵੇ। ਹਰੇਕ ਤਰ੍ਹਾਂ ਦੀ ਕੰਪਨੀ ਇੱਥੇ ਪਹੁੰਚੂਗੀ। ਕੋਈ ਤੁਸੀਂ ਸਮਾਨ ਖਰੀਦਣਾ ਜਾਂ ਕੋਈ ਸੀਮਨ ਖਰੀਦਣਾ, ਸੀਮਨ ਬਾਰੇ ਜਾਣਕਾਰੀ ਲੈਣੀ ਆ, ਸੀਮਨ ਵੀ ਚੰਗੇ ਚੰਗੇ ਬੁੱਲਾਂ ਦੇ ਅੱਡੋ ਅੱਡ ਕੰਪਨੀਆਂ ਦੇ ਤੁਹਾਨੂੰ ਉੱਥੋਂ ਮਿਲਣਗੇ। ਮਤਲਬ ਕਿ ਏ ਟੂ ਜ਼ੈਡ ਸਮਾਨ ਤੁਹਾਨੂੰ ਘਰ ਦੀ ਲੋੜ ਵਾਲਾ ਜੋ ਹੁੰਦਾ, ਵਰਤੋਂ ਵਾਲਾ, ਉਹ ਸਾਰਾ ਤੁਹਾਨੂੰ ਮਿਲੂਗਾ। ਉੱਥੋਂ ਤੁਸੀਂ ਲਿਜਾ ਸਕਦੇ ਹੋਗੇ। ਇੱਕ ਨਾ ਇੱਕ ਦਿਨ ਤਾਂ ਜ਼ਰੂਰ ਆਓ, ਜੇ ਤਿੰਨੇ ਦਿਨ ਨਹੀਂ ਆ ਸਕਦੇ ਤਾਂ ਸਿੱਖਣ ਨੂੰ ਬਹੁਤ ਕੁਛ ਮਿਲੂਗਾ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਵੀ ਦੱਸਿਓ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ। ਬਾਕੀ ਦੋਸਤੋ, ਜੇ ਆਪਾਂ ਇਨਾਮਾਂ ਦੀ ਗੱਲ ਕਰੀਏ ਤਾਂ ਵੱਡੀਆਂ ਗਾਵਾਂ ਨੂੰ ਟਰੈਕਟਰ ਦਿੱਤੇ ਜਾਣੇ ਹੈਗੇ। ਜੋ ਐਚ ਐਫ ਗਾਂ ਗਈ ਉਹਨੂੰ ਨਵਾਂ ਟਰੈਕਟਰ ਦਿੱਤਾ ਜਾਊਗਾ ਅਤੇ ਉਸ ਤੋਂ ਬਾਅਦ ਜਿਵੇਂ ਜਰਸੀ ਗਾਵਾਂ ਆ ਗਈਆਂ ਅਤੇ ਮੱਝਾਂ ਆ ਗਈਆਂ, ਇਹਨਾਂ ਨੂੰ ਨਵੇਂ ਬੁਲਟ ਦਿੱਤੇ ਜਾਣੇ ਹੈਗੇ। ਜਿਵੇਂ ਪਿਛਲੀ ਵਾਰ ਟਰੈਕਟਰ 'ਤੇ ਬੁਲਟ ਦਿੱਤੇ ਗਏ ਸੀ, ਇਸ ਵਾਰ ਵੀ ਐਚ ਐਫ ਨੂੰ ਟਰੈਕਟਰ ਅਤੇ ਮੱਝਾਂ ਨੂੰ ਬੁਲਟ ਦਿੱਤੇ ਜਾਣੇ ਆ।